ਲਸਣ ਦੀ ਇੱਕ ਕਲੀ ਟਾਇਲਟ 'ਚ ਪਾ ਦੇਣਾ, ਦੁਸ਼ਮਣ ਕੁੱਤੇ ਵਾਂਗ ਲੜਨਗੇ। ਦੋਸਤੋ, ਕਲਯੁਗ ਵਿੱਚ ਈਰਖਾ ਰੱਖਣ ਵਾਲਿਆਂ ਦੀ ਕੋਈ ਕਮੀ ਨਹੀਂ ਹੈ। ਦੁਸ਼ਮਣ ਉਵੇਂ ਹੀ ਵੱਧਦੇ ਜਾਂਦੇ ਹਨ ਜਿਵੇਂ ਸਾਉਣ ਦੇ ਮਹੀਨੇ ਵਿੱਚ ਖੇਤਾਂ ਵਿੱਚ ਘਾਹ। ਅੱਜ ਜੇਕਰ ਤੁਹਾਡੇ ਪੰਜਾਹ ਦੁਸ਼ਮਣ ਹਨ ਤਾਂ ਕੱਲ੍ਹ ਸੌ ਹੋ ਜਾਣਗੇ ਅਤੇ ਪਰਸੋਂ ਸ਼ਾਇਦ ਹਜ਼ਾਰ ਤੱਕ ਪਹੁੰਚ ਜਾਣ। ਦੁਸ਼ਮਣਾਂ ਦੀ ਇਹ ਸੰਖਿਆ ਲਗਾਤਾਰ ਵੱਧਦੀ ਜਾਂਦੀ ਹੈ ਅਤੇ ਜੇਕਰ ਇਸ ਨੂੰ ਸਮੇਂ ਰਹਿੰਦੇ ਨਹੀਂ ਰੋਕਿਆ ਗਿਆ ਤਾਂ ਇਹ ਹੋਰ ਗੰਭੀਰ ਰੂਪ ਲੈ ਸਕਦੀ ਹੈ। ਹੁਣ ਸਵਾਲ ਉੱਠਦਾ ਹੈ ਕਿ ਇਹਨਾਂ ਵੱਧਦੇ ਦੁਸ਼ਮਣਾਂ ਤੋਂ ਕਿਵੇਂ ਬਚਿਆ ਜਾਵੇ, ਕਿਸ ਤਰ੍ਹਾਂ ਇਹਨਾਂ ਤੋਂ ਛੁਟਕਾਰਾ ਪਾਇਆ ਜਾਵੇ। ਤਾਂ ਦੋਸਤੋ, ਮੈਂ ਤੁਹਾਨੂੰ ਇੱਕ ਅਚੂਕ ਉਪਾਅ ਦੱਸਣ ਜਾ ਰਿਹਾ ਹਾਂ। ਇਸ ਟੋਟਕੇ ਨੂੰ ਅਪਣਾਉਂਦੇ ਹੀ ਤੁਹਾਡੇ ਦੁਸ਼ਮਣ ਖੁਦ ਹੀ ਇੱਕ ਦੂਜੇ ਦੇ ਖਿਲਾਫ ਖੜੇ ਹੋ ਜਾਣਗੇ ਅਤੇ ਤੁਹਾਡੇ ਨਾਲ ਉਲਝਣ ਦੀ ਬਜਾਏ ਆਪਸ ਵਿੱਚ ਹੀ ਲੜਨ ਲੱਗਣਗੇ। ਅਗਰ ਤੁਹਾਡੇ ਦੁਸ਼ਮਣ ਸਿਰਫ ਦੋ ਹੀ ਨਹੀਂ ਬਲਕਿ ਕਈ ਹਨ ਤਾਂ ਇਹ ਉਪਾਅ ਉਹਨਾਂ ਦੇ ਵਿੱਚ ਫੁੱਟ ਪਾਉਣ ਵਿੱਚ ਕਾਰਗਰ ਸਾਬਤ ਹੋਵੇਗਾ। ਚਲੋ ਦੋਸਤੋ, ਇਸ ਟੋਟਕੇ ਨੂੰ ਕਿਵੇਂ ਕਰਨਾ ਹੈ, ਕਿਸ ਤਰ੍ਹਾਂ ਨਾਲ ਇਸ ਉਪਾਅ ਨੂੰ ਕਰਨਾ ਹੈ, ਮੈਂ ਤੁਹਾਨੂੰ ਦੱਸਣ ਜਾ ਰਿਹਾ ਹਾਂ। ਦੇਖੋ ਦੋਸਤੋ, ਸਭ ਤੋਂ ਪਹਿਲਾਂ ਤਾਂ ਤੁਸੀਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਕਿਉਂਕਿ ਬਾਲਾਜੀ ਮਹਾਰਾਜ ਦੀ ਕਿਰਪਾ ਨਾਲ ਤੁਹਾਡੇ ਕੋਲ ਵੀਡੀਓ ਪਹੁੰਚਿਆ ਹੈ, ਅਤੇ ਕਮੈਂਟ ਬਾਕਸ ਵਿੱਚ ਜੈ ਸ਼੍ਰੀ ਬਾਲਾਜੀ ਮਹਾਰਾਜ ਜ਼ਰੂਰ ਲਿਖਣਾ। ਦੋਸਤੋ, ਮੰਨ ਲਓ ਤੁਸੀਂ ਆਪਣੇ ਜੀਵਨ ਵਿੱਚ ਬਹੁਤ ਪਰੇਸ਼ਾਨ ਹੋ ਅਤੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਹੁਣ ਕੁਝ ਨਹੀਂ ਕਰ ਪਾ ਰਹੇ। ਚਾਰੋਂ ਪਾਸਿਓਂ ਤੋਂ ਤੁਹਾਨੂੰ ਅਜਿਹਾ ਲੱਗਦਾ ਹੈ ਕਿ ਯਾਰ ਮੈਂ ਤਾਂ ਚਾਰੋਂ ਤਰਫ ਤੋਂ ਹਾਰ ਗਿਆ ਹਾਂ ਅਤੇ ਮੈਂ ਕੁਝ ਨਹੀਂ ਕਰ ਪਾ ਰਿਹਾ। ਮੇਰੇ ਦੁਸ਼ਮਣ ਜੋ ਹਨ ਮੈਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰ ਰਹੇ ਹਨ, ਮੇਰੀ ਜਾਨ ਤੇ ਬਣੀ ਹੈ ਅਤੇ ਮੇਰੇ ਦੁਸ਼ਮਣ ਮੇਰੀ ਜਾਨ ਵੀ ਲੈਣਾ ਚਾਹੁੰਦੇ ਹਨ। ਤਾਂ ਕਈ ਵਾਰ ਅਜਿਹਾ ਹੋ ਜਾਂਦਾ ਹੈ। ਤਾਂ ਇਹ ਉਪਾਅ, ਇਹ ਟੋਟਕਾ ਤੁਹਾਡੇ ਲਈ ਬਹੁਤ ਹੀ ਕਾਰਗਰ ਸਾਬਤ ਹੋਣ ਵਾਲਾ ਹੈ। ਇਸ ਦੇ ਲਈ ਤੁਹਾਨੂੰ ਸਭ ਤੋਂ ਪਹਿਲਾਂ ਇੱਕ ਲਸਣ ਦੀ ਕਲੀ ਦਾ ਇੰਤਜ਼ਾਮ ਕਰਨਾ ਹੈ। ਦੋਸਤੋ, ਲਸਣ ਦੀ ਕਲੀ ਜੋ ਹੁੰਦੀ ਹੈ ਉਹ ਤੁਹਾਨੂੰ ਛਿਲਕੇ ਵਾਲੀ ਲੈਣੀ ਹੈ। ਛਿਲਕਾ ਹਟਾ ਕੇ ਲਸਣ ਦੀ ਕਲੀ ਦਾ ਪ੍ਰਯੋਗ ਨਹੀਂ ਕਰਨਾ ਅਤੇ ਤੁਹਾਨੂੰ ਇੱਕ ਕਾਲੇ ਕਲਰ ਦਾ ਮਾਰਕਰ ਲੈ ਲੈਣਾ ਹੈ। ਕਾਲੇ ਕਲਰ ਦਾ ਮਾਰਕਰ ਇਸ ਲਈ ਕਹਿ ਰਿਹਾ ਹਾਂ ਕਿਉਂਕਿ ਕਾਲੇ ਕਲਰ ਦਾ ਬਾਲ ਪੈਨ ਜਦੋਂ ਤੁਸੀਂ ਚਲਾਓਗੇ ਤਾਂ ਬਾਲ ਪੈਨ ਵਿੱਚ ਕੀ ਹੁੰਦਾ ਹੈ ਕਿ ਉਸ ਵਿੱਚ ਉਹ ਨਿਬ ਹੁੰਦੀ ਹੈ, ਉਹ ਤਿੱਖੀ ਹੁੰਦੀ ਹੈ। ਜਦੋਂ ਤੁਸੀਂ ਲਸਣ ਦੀ ਕਲੀ ਤੇ ਨਾਮ ਲਿਖੋਗੇ ਤਾਂ ਉਹ ਲਸਣ ਦੀ ਕਲੀ ਜੋ ਹੈ ਛਿਲ ਜਾਵੇਗੀ, ਟੁੱਟ ਜਾਵੇਗੀ। ਇਸ ਕਾਰਨ ਕੇਵਲ ਮਾਰਕਰ ਲੈਣਾ ਹੈ। ਹੁਣ ਤੁਸੀਂ ਕੀ ਕਰੋਗੇ ਕਿ ਲਸਣ ਦੀ ਕਲੀ ਜੋ ਤੁਸੀਂ ਲਈ ਹੈ, ਉਸ ਲਸਣ ਦੀ ਕਲੀ ਨੂੰ ਲੈ ਕੇ ਤੁਹਾਨੂੰ ਬੈਠ ਜਾਣਾ ਹੈ ਦੱਖਣ ਦਿਸ਼ਾ ਵਿੱਚ ਮੂੰਹ ਕਰਕੇ, ਪਰੰਤੂ ਤੁਹਾਨੂੰ ਇਹ ਟੋਟਕਾ ਕੇਵਲ ਰਾਤ ਵਿੱਚ ਕਰਨਾ ਹੈ। ਕਿਸੇ ਵੀ ਦਿਨ ਇਹ ਟੋਟਕਾ ਕਰ ਸਕਦੇ ਹੋ, ਇਸ ਦਾ ਕੋਈ ਵਾਰ ਫਿਕਸ ਨਹੀਂ ਹੈ। ਤੁਸੀਂ ਕਦੇ ਵੀ ਕਰੋ, ਪਰੰਤੂ ਰਾਤ ਵਿੱਚ ਹੀ ਕਰੋਗੇ। ਸੂਰਜ ਚੜ੍ਹਨ ਤੋਂ ਬਾਅਦ ਇਹ ਟੋਟਕਾ ਨਹੀਂ ਕੀਤਾ ਜਾਵੇਗਾ।
ਹੁਣ ਸਭ ਤੋਂ ਪਹਿਲਾਂ ਤੁਹਾਨੂੰ ਕੀ ਕਰਨਾ ਹੈ, ਇੱਕ ਲਸਣ ਦੀ ਕਲੀ ਲੈਣੀ ਹੈ ਅਤੇ ਲਸਣ ਦੀ ਕਲੀ ਲੈ ਕੇ ਤੁਹਾਨੂੰ ਉਸ ਤੇ ਆਪਣੇ ਦੁਸ਼ਮਣਾਂ ਦਾ ਨਾਮ ਲਿਖਣਾ ਹੈ। ਇਸ ਤੋਂ ਬਾਅਦ ਇਸ ਕਲੀ ਤੇ ਇੱਕ ਮੰਤਰ ਪੜ੍ਹਨਾ ਹੋਵੇਗਾ। ਉਹ ਮੰਤਰ ਕੀ ਹੋਵੇਗਾ? ਉਹ ਮੰਤਰ ਹੋਵੇਗਾ ਦੋਸਤੋ, ਇਹ ਮੰਤਰ ਜੋ ਹੈ ਇਹ ਇੱਕ ਤਰ੍ਹਾਂ ਨਾਲ ਮੰਨ ਲਓ ਦੁਸ਼ਟ ਸੰਹਾਰਕ ਮੰਤਰ ਹੈ ਅਤੇ ਇੱਥੇ ਇਸ ਮੰਤਰ ਨੂੰ ਬਿਲਕੁਲ ਧਿਆਨ ਨਾਲ ਤੁਸੀਂ ਸੁਣੋ। ਓਮ ਕਰੀਮ ਫਟ ਦੁਸ਼ਟ ਨਾਸ਼ਨੀ ਸਵਾਹਾ। ਦੋਸਤੋ, ਜੇਕਰ ਤੁਹਾਡੇ ਘਰ ਵਿੱਚ ਇਕਾਂਤ ਜਗ੍ਹਾ ਹੈ, ਮਤਲਬ ਕਿ ਜਿੱਥੇ ਕੋਈ ਆਂਦਾ ਜਾਂਦਾ ਨਹੀਂ ਹੈ, ਤਾਂ ਉਸ ਇਕਾਂਤ ਜਗ੍ਹਾ ਤੇ ਜਾ ਕੇ ਤੁਸੀਂ ਇਸ ਮੰਤਰ ਨੂੰ ਪੜ੍ਹ ਸਕਦੇ ਹੋ। ਤਾਂ ਤੁਹਾਨੂੰ ਬੈਠ ਜਾਣਾ ਹੈ ਦੱਖਣ ਦਿਸ਼ਾ ਵੱਲ ਮੂੰਹ ਕਰਕੇ ਉਸ ਕਮਰੇ ਵਿੱਚ, ਜਾਂ ਫਿਰ ਤੁਹਾਡੇ ਕੋਲ ਇੱਕ ਹੀ ਰੂਮ ਹੈ ਤਾਂ ਉਸੇ ਇੱਕ ਹੀ ਰੂਮ ਵਿੱਚ ਤੁਸੀਂ ਅਜਿਹਾ ਕਰੋ ਕਿ ਤੁਹਾਡੇ ਜੋ ਵੀ ਪਰਿਵਾਰਕ ਮੈਂਬਰ ਹਨ ਉਹਨਾਂ ਨੂੰ ਪੰਜ ਮਿੰਟ ਲਈ, ਕੇਵਲ ਇੱਕ ਇਹ ਟੋਟਕਾ ਪੰਜ ਹੀ ਮਿੰਟ ਦਾ ਹੈ, ਤਾਂ ਪੰਜ ਮਿੰਟ ਲਈ ਕਹਿ ਦਿਓ ਕਿ ਤੁਸੀਂ ਥੋੜ੍ਹਾ ਜਿਹਾ ਬਾਹਰ ਰਹੋ, ਮੈਂ ਇਹ ਟੋਟਕਾ ਕਰ ਰਿਹਾ ਹਾਂ ਜਾਂ ਕਰ ਰਹੀ ਹਾਂ, ਤਾਂ ਤੁਸੀਂ ਉਹਨਾਂ ਨੂੰ ਬਾਹਰ ਹਟਾ ਦਿਓ, ਯਾਨੀ ਬਾਹਰ ਇੱਕ ਵਾਰ ਜਾਣ ਲਈ ਬੋਲ ਦਿਓ। ਉਸ ਤੋਂ ਬਾਅਦ ਤੁਸੀਂ ਕੀ ਕਰੋਗੇ, ਦੱਖਣ ਦਿਸ਼ਾ ਵਿੱਚ ਮੂੰਹ ਕਰਕੇ ਬੈਠੋਗੇ ਅਤੇ ਤੁਹਾਨੂੰ ਇੱਕ ਲਸਣ ਦੀ ਕਲੀ ਆਪਣੇ ਹੱਥ ਵਿੱਚ ਲੈ ਲੈਣੀ ਹੈ। ਹੁਣ ਖੱਬੇ ਹੱਥ ਵਿੱਚ ਲਸਣ ਦੀ ਕਲੀ ਨੂੰ ਲੈ ਕੇ ਤੁਹਾਨੂੰ ਆਪਣੇ ਦੁਸ਼ਮਣ ਦਾ ਨਾਮ ਲਿਖਣਾ ਹੈ। ਹੁਣ ਜੇਕਰ ਮੰਨ ਲਓ ਤੁਹਾਡੇ ਕਈ ਸਾਰੇ ਦੁਸ਼ਮਣ ਹਨ ਅਤੇ ਸਾਰੇ ਦੁਸ਼ਮਣਾਂ ਦਾ ਨਾਸ਼ ਜੇਕਰ ਤੁਸੀਂ ਕਰਨਾ ਚਾਹੁੰਦੇ ਹੋ ਅਤੇ ਉਹਨਾਂ ਵਿੱਚ ਲੜਾਈ ਕਰਵਾਉਣਾ ਚਾਹੁੰਦੇ ਹੋ, ਤਾਂ ਇਹ ਵਾਲਾ ਜ਼ਰੂਰ ਕਰੋ। ਤੁਸੀਂ ਕੀ ਕਰੋਗੇ, ਕਲੀ ਦੇ ਦੋਵੇਂ ਪਾਸੇ ਤੁਹਾਨੂੰ ਦੁਸ਼ਮਣ ਲਿਖਣਾ ਹੈ। ਹੁਣ ਦੋਸਤੋ, ਇਹ ਜੋ ਟੋਟਕਾ ਹੈ ਇਹ ਬੇਹੱਦ ਪ੍ਰਭਾਵੀ ਮੰਨਿਆ ਜਾਂਦਾ ਹੈ ਅਤੇ ਇਸ ਦਾ ਉਪਯੋਗ ਉਹਨਾਂ ਹਾਲਾਤਾਂ ਵਿੱਚ ਕੀਤਾ ਜਾਂਦਾ ਹੈ ਜਦੋਂ ਕੋਈ ਤੁਹਾਡਾ ਪਿਆਰਾ ਵਿਅਕਤੀ ਕਿਸੇ ਹੋਰ ਵਿਅਕਤੀ ਦੀ ਵਜ੍ਹਾ ਨਾਲ ਤੁਹਾਡਾ ਦੁਸ਼ਮਣ ਬਣ ਜਾਂਦਾ ਹੈ। ਜੇਕਰ ਤੁਸੀਂ ਚਾਹੁੰਦੇ ਹੋ ਕਿ ਉਹ ਦੋਵੇਂ ਆਪਸ ਵਿੱਚ ਲੜਨ ਲੱਗਣ ਤਾਂ ਇਸ ਉਪਾਅ ਨੂੰ ਅਜ਼ਮਾ ਸਕਦੇ ਹੋ। ਇਸ ਦੇ ਲਈ ਸਭ ਤੋਂ ਪਹਿਲਾਂ ਉਹਨਾਂ ਦੋਹਾਂ ਦੇ ਨਾਮ ਇੱਕ ਕਾਗਜ਼ ਤੇ ਲਿਖ ਲਓ। ਨਾਮ ਲਿਖਣ ਤੋਂ ਬਾਅਦ ਤੁਹਾਨੂੰ ਇੱਕ ਵਿਸ਼ੇਸ਼ ਮੰਤਰ ਦਾ ਜਾਪ ਕਰਨਾ ਹੋਵੇਗਾ। ਇਹ ਮੰਤਰ ਤੁਹਾਨੂੰ ਗਿਆਰਾਂ ਵਾਰ ਉਚਾਰਨ ਕਰਨਾ ਹੈ। ਮੰਤਰ ਇਸ ਪ੍ਰਕਾਰ ਹੈ: ਐਯੁਮ ਕਰੀਮ ਫਟ ਦੁਸ਼ਟ ਨਾਸ਼ਿਨੀ ਸਵਾਹਾ। ਹੁਣ ਸਵਾਲ ਆਉਂਦਾ ਹੈ ਕਿ ਇਸ ਮੰਤਰ ਦਾ ਜਾਪ ਕਿਵੇਂ ਕਰਨਾ ਹੈ। ਇਸ ਦੇ ਲਈ ਤੁਹਾਨੂੰ ਇੱਕ ਲਸਣ ਦੀ ਕਲੀ ਲੈਣੀ ਹੋਵੇਗੀ ਅਤੇ ਇਸ ਨੂੰ ਆਪਣੇ ਖੱਬੇ ਹੱਥ ਦੀ ਮੁੱਠੀ ਵਿੱਚ ਬੰਦ ਕਰ ਲੈਣਾ ਹੋਵੇਗਾ। ਧਿਆਨ ਰੱਖੋ ਕਿ ਲਸਣ ਦੀ ਕਲੀ ਬਾਹਰੋਂ ਦਿਖਣੀ ਨਹੀਂ ਚਾਹੀਦੀ। ਇਸ ਤੋਂ ਬਾਅਦ ਆਪਣੀ ਮੁੱਠੀ ਬੰਦ ਰੱਖਦੇ ਹੋਏ ਗਿਆਰਾਂ ਵਾਰ ਇਸ ਮੰਤਰ ਦਾ ਜਾਪ ਕਰੋ। ਮੰਤਰ ਜਾਪ ਪੂਰਾ ਹੋਣ ਤੋਂ ਬਾਅਦ ਇਸ ਲਸਣ ਦੀ ਕਲੀ ਨੂੰ ਆਪਣੇ ਸਾਹਮਣੇ ਰੱਖ ਲਓ ਅਤੇ ਮਾਤਾ ਮਹਾਂਕਾਲੀ ਤੋਂ ਪ੍ਰਾਰਥਨਾ ਕਰੋ ਕਿ ਹੇ ਮਹਾਂਕਾਲੀ, ਮੈਂ ਆਪਣੇ ਦੁਸ਼ਮਣਾਂ ਦੇ ਨਾਮ ਇੱਥੇ ਲਿਖੇ ਹਨ, ਤੁਸੀਂ ਕਿਰਪਾ ਕਰਕੇ ਇਹਨਾਂ ਵਿੱਚ ਇੰਨੀ ਫੁੱਟ ਪਾ ਦਿਓ ਕਿ ਉਹ ਆਪਸ ਵਿੱਚ ਲੜਨ ਲੱਗਣ ਅਤੇ ਮੇਰਾ ਨਾਮ ਤੱਕ ਲੈਣਾ ਭੁੱਲ ਜਾਣ।
ਉਹ ਮਿਲ ਕੇ ਮੈਨੂੰ ਹਾਨੀ ਪਹੁੰਚਾਉਣਾ ਚਾਹੁੰਦੇ ਹਨ, ਪਰੰਤੂ ਹੁਣ ਤੁਸੀਂ ਅਜਿਹੀ ਕਿਰਪਾ ਕਰੋ ਕਿ ਉਹ ਖੁਦ ਹੀ ਆਪਸ ਵਿੱਚ ਲੜਨ ਲੱਗਣ ਅਤੇ ਮੈਥੋਂ ਦੂਰ ਹੋ ਜਾਣ। ਹੁਣ ਲਸਣ ਦੀ ਕਲੀ ਨੂੰ ਚੁੱਕੋ ਅਤੇ ਇਸ ਨੂੰ ਲੈ ਕੇ ਆਪਣੇ ਘਰ ਦੇ ਸ਼ੌਚਾਲਿਆ ਟਾਇਲਟ ਵਿੱਚ ਜਾਓ। ਉੱਥੇ ਜਾ ਕੇ ਉਸ ਨੂੰ ਕਮੋਡ ਵਿੱਚ ਪਾ ਦਿਓ ਅਤੇ ਆਪਣੇ ਦੁਸ਼ਮਣਾਂ ਦਾ ਨਾਮ ਅਤੇ ਚਿਹਰਾ ਮਨ ਵਿੱਚ ਸੋਚੋ। ਇਸ ਤੋਂ ਬਾਅਦ ਫਲੱਸ਼ ਦਬਾ ਦਿਓ, ਜਿਸ ਨਾਲ ਲਸਣ ਦੀ ਕਲੀ ਵਹਿ ਜਾਵੇ। ਇਹ ਕਿਰਿਆ ਪੂਰੀ ਕਰਨ ਤੋਂ ਬਾਅਦ ਤੁਸੀਂ ਆਪਣੇ ਕਮਰੇ ਵਿੱਚ ਵਾਪਸ ਆ ਜਾਓ ਅਤੇ ਆਮ ਦਿਨਚਰਿਆ ਦਾ ਪਾਲਣ ਕਰੋ। ਧਿਆਨ ਰੱਖੋ ਕਿ ਇਸ ਉਪਾਅ ਨੂੰ ਕਰਨ ਤੋਂ ਬਾਅਦ ਤੁਹਾਨੂੰ ਸਿੱਧੇ ਸੌ ਜਾਣਾ ਹੈ। ਇਸ ਉਪਾਅ ਦੇ ਤੁਰੰਤ ਬਾਅਦ ਕੋਈ ਹੋਰ ਕੰਮ ਨਾ ਕਰੋ, ਬਸ ਆਰਾਮ ਕਰੋ। ਜਦੋਂ ਤੁਸੀਂ ਸਵੇਰੇ ਜਾਗੋਗੇ ਤਾਂ ਤੁਹਾਨੂੰ ਆਪਣੇ ਦੁਸ਼ਮਣਾਂ ਵਿੱਚ ਝਗੜੇ ਦੀ ਸ਼ੁਰੂਆਤ ਦੇਖਣ ਨੂੰ ਮਿਲੇਗੀ। ਉਹ ਆਪਸ ਵਿੱਚ ਹੀ ਉਲਝਣ ਲੱਗਣਗੇ ਅਤੇ ਤੁਹਾਨੂੰ ਨੁਕਸਾਨ ਪਹੁੰਚਾਉਣ ਦੀ ਉਹਨਾਂ ਦੀ ਯੋਜਨਾ ਅਸਫਲ ਹੋ ਜਾਵੇਗੀ। ਹੌਲੀ-ਹੌਲੀ ਉਹ ਇੱਕ ਦੂਜੇ ਤੋਂ ਅਲੱਗ ਹੋ ਜਾਣਗੇ ਅਤੇ ਤੁਹਾਡੇ ਤੇ ਕੀਤਾ ਕਰਾਇਆ ਕੋਈ ਵੀ ਤੰਤਰ ਮੰਤਰ ਅਸਰ ਨਹੀਂ ਕਰੇਗਾ। ਦੋਸਤੋ, ਇਹ ਸਾਰੀ ਜਾਣਕਾਰੀ ਜਨਰੁਚੀ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਜਾ ਰਹੀ ਹੈ। ਜੋਤਿਸ਼ ਅਤੇ ਧਰਮ ਦੇ ਉਪਾਅ ਅਤੇ ਸਲਾਹਾਂ ਨੂੰ ਆਪਣੀ ਆਸਥਾ ਤੇ ਵਿਸ਼ਵਾਸ ਤੇ ਅਜ਼ਮਾਓ। ਵੀਡੀਓ ਦਾ ਉਦੇਸ਼ ਸਿਰਫ ਤੁਹਾਨੂੰ ਬਿਹਤਰ ਸਲਾਹ ਦੇਣਾ ਹੈ। ਇਸ ਸੰਦਰਭ ਵਿੱਚ ਅਸੀਂ ਕਿਸੇ ਪ੍ਰਕਾਰ ਦਾ ਕੋਈ ਦਾਅਵਾ ਨਹੀਂ ਕਰਦੇ ਹਾਂ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।